ਬਾਬਾ ਜੀ ਬਚਨ ਕਰਦੇ ਹੁੰਦੇ ਸੀ, ਬਾਬਾ ਨੰਦ ਸਿੰਘ ਸਾਹਿਬ, ਉਹ ਕਹਿੰਦੇ ਭਾਈ ਕਲਯੁਗ ਜੁੱਲੜ ਸਿੱਟਦਾ ਉੱਤੇ। ਸੱਚੀ ਗੱਲ ਆ ਮਹਾਂਪੁਰਖਾਂ ਦੀ। ਆ ਤੁਸੀਂ ਦੇਖਿਓ, ਸਾਰੀ ਰਾਤ ਨੀਂਦ ਨਹੀਂ ਆਉਂਦੀ ਤੇ ਸਵੇਰੇ ਕਹੂਗਾ ਵੀ ਥੋੜੀ ਜਿਹੀ ਰਜਾਈ ਹੋਰ ਨੱਪ ਦਿਓ ਭਾਈ, ਸੌਣ ਦਾ ਵੇਲਾ ਆ। ਆਖੋ ਸਤਨਾਮ ਸ਼੍ਰੀ ਕਿਉਂਕਿ 12 ਵਜੇ ਤੱਕ ਇਹ ਮੋਬਾਈਲ ਦੀ ਡਿਊਟੀ ਤੇ ਬੈਠਾ ਨਾ, 12 ਵਜੇ ਤੱਕ ਇਹਨੇ ਮੋਬਾਈਲ ਦੀ ਡਿਊਟੀ ਕੀਤੀ ਆ, ਇਹਨੂੰ ਅੰਮ੍ਰਿਤ ਵੇਲਾ ਕਿੱਥੇ ਯਾਦ ਰਹਿਣਾ ਆ।
ਵਾਹਿਗੁਰੂ।
ਸਾਡੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਮੈਂ ਇਹ ਆਪਦੇ ਵੱਲੋਂ ਨਹੀਂ, ਮੈਂ ਮਹਾਂਪੁਰਖਾਂ ਦਾ ਬਚਨ ਰਿਪੀਟ ਕਰ ਰਿਹਾ। ਮਹਾਂਪੁਰਖ ਕਹਿੰਦੇ ਜਿਹਦੇ ਕੋਲੇ ਅੰਮ੍ਰਿਤ ਵੇਲਾ ਨਹੀਂ, ਜਿਹਦੇ ਘਰ 'ਚ ਅੰਮ੍ਰਿਤ ਵੇਲਾ ਨਹੀਂ, ਮਹਾਂਪੁਰਖ ਕਹਿੰਦੇ ਚੁੱਲ੍ਹੇ ਦੀ ਸਵਾਹ ਵੀ ਨਹੀਂ ਉਸ ਘਰ 'ਚ ਰਹਿੰਦੀ ਇੱਕ ਦਿਨ। ਗੱਲ ਯਾਦ ਰੱਖਿਓ, ਜਿਹੜੇ ਘਰ 'ਚ ਬਾਣੀ ਗਈ, ਜਿਹੜੇ ਘਰ 'ਚ ਅੰਮ੍ਰਿਤ ਵੇਲਾ ਗਿਆ, ਅੱਗੇ ਮਾਵਾਂ ਸਾਡੀਆਂ ਅੰਮ੍ਰਿਤ ਵੇਲਾ ਨਹੀਂ ਛੱਡਦੀਆਂ ਸੀ, ਹੋਰ ਕੁਝ ਰਹਿੰਦਾ ਰਹਿ ਜੇ। ਹੱਥ 'ਚ ਬਾਲਟੀ, ਪਹਿਲਾਂ ਕੇਸੀ ਇਸ਼ਨਾਨ ਕਰਨਾ, ਧਾਰ ਚੋਣੀ, ਵਾਹਿਗੁਰੂ ਵਾਹਿਗੁਰੂ ਕਰਕੇ ਮੂਲ ਮੰਤਰ ਪੜ੍ਹ ਕੇ ਰਸੋਈ 'ਚ ਜਾਣਾ, ਮੂਲ ਮੰਤਰ ਪੜ੍ਹ ਕੇ ਰੋਟੀ ਪਕਾਉਣੀ, ਮੂਲ ਮੰਤਰ ਪੜ੍ਹ ਕੇ ਅੱਗ ਬਾਲਣੀ, ਮੂਲ ਮੰਤਰ ਪੜ੍ਹ ਕੇ। ਜਦੋਂ ਮਾਵਾਂ ਬਾਣੀ ਦਾ ਨਾਲ ਨਾਲ ਸਾਧ ਸੰਗਤ ਪਹਿਰਾ ਲਾਈ ਜਾਂਦੀਆਂ ਸੀ, ਉਹ ਧੰਨ ਮਾਵਾਂ ਸੀ ਜਿਨ੍ਹਾਂ ਨੇ ਘਰ ਹੀ ਸੱਚਖੰਡ ਬਣਾ ਦਿੱਤੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਸਾਡੇ ਤੇ ਕੀ ਫਰਜ਼ ਹੈ? ਅਸੀਂ ਘਰ ਨੂੰ ਨਰਕ ਬਣਾਉਣ ਲੱਗੇ ਹੋਏ ਹਾਂ। ਅਸੀਂ ਆਪ ਹੀ ਇਹਦੇ ਜ਼ਿੰਮੇਵਾਰ ਹਾਂ। ਅਸੀਂ ਘਰ ਨੂੰ ਸੱਚਖੰਡ ਤਾਂ ਕੀ ਬਣਾਉਣਾ ਸੀ, ਅਸੀਂ ਤਾਂ ਨਰਕ ਬਣਾਉਣ ਲੱਗ ਗਏ ਆਪਣੇ ਘਰ ਨੂੰ। ਤੁਸੀਂ ਨਿਗਾਹ ਮਾਰ ਕੇ ਦੇਖਿਓ, ਸਮਾਂ ਨਹੀਂ ਮੇਰੇ ਪਾਸ, 15-20 ਮਿੰਟ ਸਿਰਫ ਰਹਿੰਦੇ ਨੇ। ਤੁਸੀਂ ਦੇਖਿਓ ਇਸ ਚੀਜ਼ ਨੂੰ ਬਈ ਜਿੰਨਾ ਆਪਾਂ ਸਾਧ ਸੰਗਤ ਜੀ ਅੱਜ ਅਸ਼ਾਂਤ ਹਾਂ ਨਾ, ਇਹਦੇ ਜ਼ਿੰਮੇਵਾਰ ਕਿਤੇ ਨਾ ਕਿਤੇ ਅਸੀਂ ਆਪ ਹੀ। ਆਖੋ ਸਤਨਾਮ ਸ਼੍ਰੀ ਕੋਈ ਜ਼ਿੰਮੇਵਾਰ ਨਹੀਂ।
ਵਾਹਿਗੁਰੂ।
ਇਹ ਬਾਜ਼ਾਰ ਆ ਸਾਧ ਸੰਗਤ ਜੀ ਨਰਕ ਦਾ ਅਸੀਂ ਸਜਾਇਆ ਆਪ। ਇਹ ਨਰਕ ਦਾ ਬਾਜ਼ਾਰ ਅਸੀਂ ਹੀ ਸਾਜਿਆ, ਮੂਹਰੇ ਕਿਸੇ ਨੇ ਨਹੀਂ ਸਾਜਿਆ। ਮੈਂ ਰਾਤ ਦੀਵਾਨ 'ਚ ਬੇਨਤੀ ਕਰਦਾ ਸੀ, ਗਗੜੇ ਦੀਵਾਨ ਸੀ ਰਾਤ, ਅੱਜ ਵੀ ਚੱਲ ਰਿਹਾ ਦੀਵਾਨ ਉੱਥੇ, ਪਰ ਮੈਂ ਮਾਫੀ ਮੰਗੀ, ਮੈਂ ਕਿਹਾ ਵੀ ਬਾਬਾ ਜੀ ਦੇ ਮੈਂ ਬਚਨ ਕੀਤਾ ਜ਼ਰੂਰ ਪਹੁੰਚਣਾ ਉੱਥੇ। ਆ ਲਾਈਵ ਦੀਵਾਨ ਅੱਜ ਵੀ ਚੱਲ ਰਿਹਾ ਗਗੜੇ, ਕੋਟ ਈਸੇ ਖਾਂ ਕੋਲ ਪਿੰਡ ਹੈ। ਬਾਬਾ ਜੀ ਨੱਥੂ ਮਾਜਰੇ ਵਾਲਿਆਂ ਦੀ ਡਿਊਟੀ ਲਾਈ, ਮੈਂ ਕਿਹਾ ਮਹਾਂਪੁਰਖੋ ਤੁਸੀਂ ਦੀਵਾਨ ਲਾਇਓ, ਮੈਂ ਤਾਂ ਉੱਥੇ ਜਾਣਾ ਜ਼ਰੂਰ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਕਹਿੰਦੇ ਨੇ ਭਾਈ ਗੁਰੂ ਦੇ ਚਰਨਾਂ 'ਚ ਆਇਆ, ਆ ਦੁੱਖਾਂ ਦਾ ਬਾਜ਼ਾਰ ਤਾਂ ਤੂੰ ਆਪ ਸਾਜਿਆ, ਨਿਗਾਹ ਮਾਰ ਕੇ ਦੇਖ ਜਿੰਨੇ ਦੁੱਖ ਖੰਡਾਰੇ ਨੇ ਤੂੰ ਆਪ ਖੰਡਾਰੇ ਨੇ। ਅੱਗੇ ਬਜ਼ੁਰਗ ਇੰਨੇ ਦੁਖੀ ਨਹੀਂ ਸੀ, ਤੁਹਾਡੇ 'ਚ ਬਜ਼ੁਰਗ ਮਾਵਾਂ ਵੀ ਬੈਠੀਆਂ, ਦਾਦੀਆਂ ਵੀ ਬੈਠੀਆਂ, ਤੁਹਾਡੇ ਵਿੱਚ ਬਜ਼ੁਰਗ ਮਾਵਾਂ, ਇੱਧਰ ਬਜ਼ੁਰਗ ਵੀ ਬੈਠੇ ਨੇ, ਇਹਨਾਂ ਨੂੰ ਪੁੱਛ ਕੇ ਦੇਖ ਲਿਓ ਸਾਧ ਸੰਗਤ, ਇੰਨੇ ਦੁੱਖ ਘਰਾਂ 'ਚ ਸੀਗੇ? ਪੁੱਛ ਕੇ ਦੇਖਿਓ ਕੱਲ ਨੂੰ ਵੀ ਬਾਬਾ ਜੀ ਇੰਨੇ ਦੁੱਖ ਦਾਦਾ ਜੀ ਸੀਗੇ ਘਰ 'ਚ? ਉਹ ਕਹਿੰਦੇ ਨਹੀਂ ਦੁੱਖ ਨਹੀਂ ਸੀ। ਕਿਉਂ?
ਕਿਉਂਕਿ ਬਜ਼ੁਰਗਾਂ ਦੀ ਆਤਮਾ ਰੱਜੀ ਹੋਈ ਸੀ। ਆਖੋ ਸਤਨਾਮ ਸ਼੍ਰੀ ਇੰਨਾ ਹੀ ਫਰਕ ਸੀ, ਆਪਣੀ ਭੁੱਖ ਨੇ ਮਾਰ ਲਿਆ ਆਪਾਂ ਨੂੰ, ਭੁੱਖੀ ਹੋ ਗਈ ਆਤਮਾ, ਬਜ਼ੁਰਗਾਂ ਦੀ ਆਤਮਾ ਰੱਜੀ ਹੋਈ ਸੀ।
ਵਾਹਿਗੁਰੂ।
ਜੇ 30 ਮਣ ਦਾਣੇ ਹੋ ਗਏ ਨਾ, ਤੇ ਬਜ਼ੁਰਗ ਮੱਥਾ ਹੀ ਟੇਕੀ ਜਾਂਦੇ ਸੀ, ਕਹਿੰਦੇ ਵੀ ਦਾਣੇ ਬਹੁਤ ਹੋ ਗਏ, ਬਹੁਤੇ ਹੋ ਗਏ, ਵੀ ਡਰਾਮੀ ਭਰ ਗਿਆ। ਕਹਿੰਦੇ ਆ ਹੁਣ 5 ਟਰਾਲੀਆਂ ਵੇਚ ਕੇ ਆਉਂਦਾ ਤੇ ਸਿਰ ਫੜ ਕੇ ਬੈਠਾ ਹੁੰਦਾ, ਕਹਿੰਦਾ ਬਚਿਆ ਹੀ ਕੁਛ ਨਹੀਂ ਐਰਕੀ ਤਾਂ। ਆਖੋ ਸਤਨਾਮ ਸ਼੍ਰੀ ਇਹਨੂੰ ਘਾਟਾ ਹੀ ਲੱਗੀ ਜਾਂਦਾ 24 ਘੰਟੇ, ਮੈਨੂੰ ਘਾਟਾ ਹੀ ਪੈ ਗਿਆ, ਘਾਟਾ ਹੀ ਪੈ ਗਿਆ।
ਵਾਹਿਗੁਰੂ।
ਇਹਨੇ ਵਾਧੇ ਵਾਲੀ ਗੱਲ ਹੀ ਨਹੀਂ ਕਰਨੀ ਕੋਈ। ਇਹਨੂੰ ਇਹ ਭੁੱਲ ਹੀ ਗਿਆ ਵੀ ਬਹੁਤਾ ਕਹੀਏ ਬਹੁਤਾ ਹੋਇਓ, ਕਦੇ ਗੁਰੂ ਨੂੰ ਬਹੁਤਾ ਵੀ ਕਹਿ ਕੇ ਦੇਖ ਲਾ, ਕਿਤੇ ਰੱਜ ਕੇ ਵੀ ਦੇਖ ਲਾ। ਪਰ ਇਹਦੀ ਤਾਂ ਆਤਮਾ ਇੰਨੀ ਭੁੱਖੀ ਆ। ਗੁਰੂ ਬਾਬਾ ਜੀ ਕਹਿੰਦੇ ਭਾਈ ਕਦੇ ਮਨ ਨੂੰ ਪੜਾਇਆ ਕਰ, ਉਹ ਭੁੱਖ ਮਨ ਦੀ ਕਦੇ ਨਾ ਬਈ ਉਤਰੇ, ਪੁਰੀਆਂ ਦੇ ਭਾਰ ਬੰਨ ਲਏ। ਭੁੱਖ ਮਨ ਦੀ ਕਦੇ ਨਾ ਬਈ ਉਤਰੇ,
ਪੁਰੀਆਂ ਦੇ ਭਾਰ ਬੰਨ ਲਏ।
ਭੁੱਖ ਮਨ ਦੀ ਕਦੇ ਨਾ ਬਈ ਉਤਰੇ,
ਉਹ ਪੁਰੀਆਂ ਦੇ ਭਾਰ ਬੰਨ ਲਏ।
ਭੁੱਖ ਮਨ ਦੀ ਕਦੇ ਨਾ ਉਤਰੇ,
ਪੁਰੀਆਂ ਦੇ ਭਾਰ ਬੰਨ
ਲਏ। ਭੁੱਖ ਮਨ ਦੀ ਕਦੇ ਨਾ ਉਤਰੇ,
ਪੁਰੀਆਂ ਦੇ ਭਾਰ ਬੰਨ ਲਏ।
ਮਹਾਰਾਜ ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ, ਇਹਨੇ ਨਹੀਂ ਰੱਜਣਾ, ਲੱਖ ਯਤਨ ਕਰ ਲਾ। ਕਦੇ ਗੁਰੂ ਚਰਨਾਂ 'ਚ ਆ ਕੇ ਨਾਮ ਦੀ ਮੰਗ ਕਰ। ਮੈਂ ਬੇਨਤੀ ਕਰ ਰਿਹਾ ਸੀ ਅੰਮ੍ਰਿਤ ਵੇਲੇ ਦੀ। ਪਿਆਰਿਓ, ਅੰਮ੍ਰਿਤ ਵੇਲੇ ਕਲਯੁਗ ਨਹੀਂ ਉੱਠਣ ਦਿੰਦਾ, ਕਲਯੁਗ ਰੋਕਦਾ, ਕਲਯੁਗ ਟੋਕਦਾ। ਪਰ ਬਾਬਾ ਜੀ ਸਮੱਤ ਦੇ ਕੇ ਕਹਿੰਦੇ, ਧੰਨ ਬਾਬਾ ਨੰਦ ਸਿੰਘ ਜੀ ਕਹਿੰਦੇ, ਜਿਨ੍ਹਾਂ ਦਾ ਮੁਰਸ਼ਿਦ ਡਾਢਾ ਹੁੰਦਾ ਉਹ ਜੁੱਲਰ ਪਾੜ ਦਿੰਦੇ ਨੇ ਕਲਯੁਗ ਦਾ, ਜੁੱਲੜ ਪਾੜ ਕੇ ਲੰਘ ਜਾਂਦੇ ਨੇ। ਆ ਧਾਰਨਾ ਤੁਹਾਨੂੰ ਮਹਾਂਪੁਰਖਾਂ ਨੇ ਕਿੰਨੀ ਪੜ੍ਹਾਈ ਆ। ਗੁਰਸਿੱਖ ਨਦੀਆਂ ਚੀਰਦੇ ਆਉਂਦੇ, ਜਿਨ੍ਹਾਂ ਦੀ ਲੱਗੀ ਨਾਲ ਗੁਰਾਂ ਦੇ। ਨਦੀਆਂ ਚੀਰਦੇ ਗੁਰਸਿੱਖ ਆਉਂਦੇ ਨੇ ਭਾਈ, ਨਾ ਰਿਸ਼ਤੇਦਾਰਾਂ ਦੇ ਰੋਕਿਆਂ ਰੁਕਦੇ ਨੇ, ਨਾ ਦੁਨੀਆ ਦੇ ਰੋਕਿਆਂ ਰੁਕਦੇ ਨੇ, ਨਾ ਸਮਾਜ ਦੇ ਰੋਕਿਆਂ ਰੁਕਦੇ ਨੇ। ਉਹ ਕਹਿੰਦੇ ਸਾਨੂੰ ਕੁਝ ਨਹੀਂ ਚਾਹੀਦਾ, ਦੁਨੀਆ ਵੱਲ ਪਿੱਠ ਕਰ ਲੈਂਦੇ ਨੇ, ਬਾਜਾਂ ਵਾਲੇ ਵੱਲ ਮੁੱਖ ਕਰ ਲੈਂਦੇ ਨੇ। ਜਿਹੜੇ ਦੁਨੀਆ ਵੱਲ ਪਿੱਠ ਕਰ ਲੈਂਦੇ ਨੇ ਨਾ ਪਿਆਰਿਓ, ਇੱਕ ਗੱਲ ਯਾਦ ਰੱਖਿਓ, ਦੁਨੀਆ ਨੂੰ ਮਨਾਉਂਦੇ ਮਰ ਜਾਓਗੇ, ਦੁਨੀਆ ਨਹੀਂ ਮੰਨਣੀ। ਇਹ ਮਨ 'ਚ ਭੁਲੇਖਾ ਕੱਢ ਕੇ ਰੱਖ ਦਿਓ ਪਾਸੇ ਤੇ। ਆਪਾਂ ਤਾਂ ਕੀਤਾ ਹੀ ਕੁਛ ਨਹੀਂ, ਇੱਥੇ ਤਾਂ ਜਿਨ੍ਹਾਂ ਨੇ 50-50 ਸਾਲ ਕੀਰਤਨ ਸੁਣਾ ਕੇ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਦਿੱਤਾ, ਆਪਦੀ ਜ਼ਿੰਦਗੀ ਦੀ ਆਹੂਤੀ ਦੇ ਦਿੱਤੀ, ਲੋਕ ਤਾਂ ਉਹਨਾਂ ਨੂੰ ਨਹੀਂ ਬਖਸ਼ਦੇ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਆਪਾਂ ਤਾਂ ਕੀਤਾ ਹੀ ਕੱਖ ਨਹੀਂ ਸਾਧ ਸੰਗਤ, ਆਪਾਂ ਐਵੇਂ ਹੀ ਕਹੀ ਜਾਂਦੇ ਮੈਨੂੰ ਲੋਕ ਬਹੁਤ ਮਾੜਾ ਕਹਿੰਦੇ ਨੇ, ਮੇਰੀ ਲੋਕ ਬੜੀ ਨਿੰਦਿਆ ਕਰਦੇ, ਕਰੀ ਜਾਣ, ਮਾੜਾ ਕਹਿੰਦੇ ਕਹੀ ਜਾਣ, ਦੁਨੀਆ ਵੱਲ ਪਿੱਠ ਕਰ ਲਾ, ਪਰ ਇੱਕ ਗੱਲ ਮਨ 'ਚ ਵਸਾ ਲਈ ਉਹ ਗੁਰੂ ਦੇ ਸਿੱਖਾ, ਜਿਸ ਦਿਨ ਬਾਜਾਂ ਵਾਲੇ ਨੇ ਗਲਵੱਕੜੀ ਪਾ ਲਈ, ਲੋਕ ਤੇਰੀ ਇੱਕ ਝਲਕ ਨੂੰ ਤਰਸਿਆ ਕਰਨਗੇ ਵੀ ਕਿਤੇ ਦਰਸ਼ਨ ਹੀ ਹੋ ਜਾਣ ਉਹਦੇ। ਜਿੱਦੇ ਬਾਜਾਂ ਵਾਲੇ ਨੇ ਗਲਵੱਕੜੀ ਪਾ ਲਈ ਨਾ, ਬਾਜਾਂ ਵਾਲੇ ਨੇ ਗਲਵੱਕੜੀ ਪਾਈ ਸੀ ਸੰਤ ਜੀ ਮਹਾਰਾਜ ਬਾਬਾ ਅਤਰ ਸਿੰਘ ਜੀ ਨੂੰ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਬਾਜਾਂ ਵਾਲਿਆਂ ਨੇ ਗੋਦਾਵਰੀ ਦੇ ਕੰਢੇ ਤੇ ਗਲਵੱਕੜੀ ਪਾਈ ਸੀ ਸੰਤ ਜੀ ਮਹਾਰਾਜ ਬਾਬਾ ਅਤਰ ਸਿੰਘ ਜੀ ਨੂੰ। ਜਦੋਂ ਗਲਵੱਕੜੀ ਪਾਈ ਸੀ ਤੇ ਬਚਨ ਕੀਤਾ ਸੀ, ਅਤਰ ਸਿੰਘ ਜੋ ਬੋਲਿਆ ਕਰੇਗਾ ਤੇਰੀ ਰਸਨਾ ਤੇ ਮੈਂ ਬੈਠਾ ਹੋਇਆ ਕਰਾਂਗਾ। ਜੇ ਜੋ ਬੋਲਿਆ ਕਰੇਗਾ ਸੱਤ, ਜਿਹਨੂੰ ਇੱਕ ਵਾਰ ਇਸ਼ਾਰਾ ਕਰ ਦਿਆ ਕਰੋਗੇ ਉਹਦਾ ਮਨ ਕਦੇ ਗੁਰੂ ਨਾਲੋਂ ਟੁੱਟੂਗਾ ਹੀ ਨਹੀਂ। ਆ ਜਿਹੜੇ ਅੱਜ ਨਿੰਦਿਆ ਕਰਦੇ, ਮੈਂ ਇਹਨਾਂ ਨੂੰ ਇੱਕ ਸਵਾਲ ਪੁੱਛਦਾ ਹੁੰਨਾ ਵੀ ਤੁਹਾਡੇ ਜੋੜੇ ਜਿਹੜੇ ਗੁਰੂ ਨਾਲ ਕਿੱਥੇ ਆ ਉਹ? ਮਾਰੋ ਖਾ ਝਾਤੀ ਪਿੱਛੇ ਨੂੰ। ਮੂਹਰੇ ਮੂਹਰੇ ਸਾਧ ਸੰਗਤ ਜੀ ਕਰਦੇ ਜਾਂਦੇ ਨੇ, ਪਿੱਛੇ ਪਿੱਛੇ ਕੱਖ ਨਹੀਂ ਬਚਦਾ। ਆ ਜਿਨ੍ਹਾਂ ਮਹਾਂਪੁਰਖਾਂ ਨੂੰ ਗੁਰੂ ਨੇ ਬਖਸ਼ਿਆ, ਜਿਨ੍ਹਾਂ ਤੇ ਗੁਰੂ ਨੇ ਰੋਸ਼ਨੀ ਪਾਈ ਆ, ਉਹਨਾਂ ਦੇ ਜੋੜੇ ਸੰਗ ਤੇ ਅੱਜ ਪੋਤੇ ਵੀ ਜੁੜੇ ਨੇ, ਦੋਹਤੇ ਵੀ ਜੁੜੇ ਨੇ, ਮਹਾਂਪੁਰਖਾਂ ਨੇ ਘਰਾਂ ਦੇ ਘਰ ਹੀ ਜੋੜ ਦਿੱਤੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਕਦੇ ਗੁਰੂ ਤੋਂ ਅੰਮ੍ਰਿਤ ਵੇਲਾ ਮੰਗ, ਕਦੇ ਗੁਰੂ ਅੱਗੇ ਅਰਦਾਸ ਕਰ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਇੱਕ ਕਿਰਪਾ ਕਰ ਦਿਓ ਬਸ।